ਥਾਂ ਲੱਗੇ ਕੋਈ ਨਾ ਸਾਈਆਂ, ਮੈਂ ਝੱਲ ਵਲੱਲਾ ਹੋਇਆ। ਮੇਰਾ ਤਨ ਬਿਰਹੋਂ ਨੇ ਕੁੱਠਾ, ਮਨ ਦਰਦਾ ਹਾਰਾ ਰੋਇਆ।
ਮੇਰੀ ਕੂਕ ਸੁਣੀ ਵੇ ਮਾਹੀਆ, ਕਰ ਚਾਨਣ ਦੇ ਚਮਕਾਰੇ, ਨੂਰ ਨਜ਼ਾਰੇ, ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦੇਹੋ ਦੀਦਾਰੇ।
ਰਾਹ ਕੁੜਬੇ ਰਾਤ ਹਨੇਰੀ, ਹਰ ਗਲੀ ਬੁਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ, ਤੇਰੇ ਸ਼ਹਿਰ ਦੀ ਹਰ ਗੁੱਠ ਭਾਲੀ।
ਸਭ ਉਂਗਲ ਅੱਗੇ ਨੂੰ ਕਰਦੇ, ਭਾਈ ਬਾਹਮਣ ਮੁੱਲਾ ਵਿਚਾਰੇ, ਹੋਰ ਵੀ ਸਾਰੇ, ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦੇਹੋ ਦੀਦਾਰੇ।
ਉਹ ਤੇਰੇ ਐਬ ਗੁਨਾਹ ਸਭ ਭੁੱਲ ਕੇ ਮੈਨੂੰ ਲਾ ਲਓ ਦਰ ਦਾ ਕੰਮਾ, ਢੋ ਪਾਣੀ ਪੱਖਾ ਫੇਰਾ, ਤੇਰੇ ਦਰ ਤੇ ਨਿਸ ਦਿਨ ਰਾਮਾ।
ਜਦ ਪਈ ਕੁਰਾਹੇ ਕਮਲੀ, ਝੱਲੀ ਨੂੰ ਕੌਣ ਸਤਕਾਰੇ, ਬਾਝ ਤੁਹਾਰੇ, ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦੇਹੋ ਦੀਦਾਰੇ।
ਉਹ ਤੂੰ ਕੀੜਾ ਬਾਦਸ਼ਾਹ ਥਾਪੇ, ਚਿੜੀਆਂ ਤੋਂ ਬਾਜ ਤੜਵਾਉਣਾ, ਤੂੰ ਮਾਲਕ ਨਫਰੋ ਕਰਦਾ, ਗੁੰਗਿਆਂ ਤੋਂ ਗੀਤ ਕਹਾਉਣਾ।
ਹੱਥ ਰੱਖ ਬੈਂਕੇ ਦੇ ਸਿਰ ਤੇ, ਸਮਝਾ ਦਿਓ ਗੁਪਤ ਇਸ਼ਾਰੇ, ਜਾਵਾਂ ਵਾਰੇ, ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦੇਹੋ ਦੀਦਾਰੇ।
ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਧਰਮ ਦੀ ਚਾਦਰ ਸਤਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਿਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦੇ ਹੋਏ Mishal_shahida_tarna _dal ਹਰੀਆਂ ਵੇਲਾਂ ਜਥੇਬੰਦੀ ਵੱਲੋਂ ਨਿਸ਼ਾਨ ਧੌਂਸੇ ਦੀ ਤਾਬਿਆ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਗੁਰਦੁਆਰਾ ਸ੍ਰੀ ਅਜੀਤਗੜ੍ਹ ਸਾਹਿਬ ਵਿਖੇ ਉਤਾਰਾ ਕੀਤਾ। ਸੰਝਿਆ ਦੇ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨਾਂ ਦੇ ਅੰਦਰ ਰਹਿਰਾਸ ਸਾਹਿਬ ਜੀ ਦੇ ਜਾਪ ਹੋਏ, ਆਰਤੀ ਆਰਤੇ ਦੇ ਪੂਜਨ ਹੋਏ, ਅਰਦਾਸ ਬੇਨਤੀ ਹੋਈ, ਸਤਿਗੁਰਾਂ ਨੇ ਹੁਕਮਨਾਮੇ ਬਖਸ਼ਿਸ਼ ਕੀਤੇ ਹਨ। ਹੁਣ ਕੁਝ ਸਮਾਂ ਹਜੂਰੀ ਕਵੀਸ਼ਰ ਜਥੇ ਨੂੰ ਪ੍ਰਾਪਤ ਹੋਇਆ ਹੈ। ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਸਤਿਕਾਰਯੋਗ ਭਾਈ ਦਿਆਲਾ ਜੀ, ਇਹ ਸਤਿਗੁਰਾਂ ਦੇ ਉਹ ਅਨਿੰਨ ਗੁਰਸਿੱਖ ਨੇ ਜਿਨ੍ਹਾਂ ਨੇ ਸਤਿਗੁਰਾਂ ਤੋਂ ਪਹਿਲਾਂ ਚਾਂਦਨੀ ਚੌਂਕ ਦੇ ਵਿੱਚ ਅਸਹਿ ਤੇ ਅਕਹਿ ਤਸੀਹੇ ਸਹਾਰਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਕੱਲ੍ਹ ਸਤਿਗੁਰਾਂ ਦਾ ਦੋ ਸ਼ਹੀਦੀ ਦਿਹਾੜਾ ਜੋ ਸਮੁੱਚੀ ਜਗਤ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਹੋਰ ਵੀ ਬੇਅੰਤ ਗੁਰਸਿੱਖ ਹੋਏ ਜਿਨ੍ਹਾਂ ਨੇ ਸਤਿਗੁਰਾਂ ਦੀਆਂ ਬਹੁਤ ਸੇਵਾਵਾਂ ਕਮਾਈਆਂ, ਸਤਿਗੁਰਾਂ ਦੇ ਕੋਲੋਂ ਬੜੇ ਖੁਸ਼ੇ ਪ੍ਰਾਪਤ ਕੀਤੇ। ਸੋ ਐਸਾ ਹੀ ਇੱਕ ਗੁਰਸਿੱਖ ਦਾ ਪ੍ਰਸੰਗ ਆਪ ਜੀ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗਾ, ਪਰ ਪ੍ਰਸੰਗ ਪ੍ਰਾਰੰਭ ਕਰਨੇ ਤੋਂ ਪਹਿਲਾਂ ਮੈਂ ਆਪਣੀ ਤੇ ਤੁਹਾਡੀ ਹਾਜ਼ਰੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਲਗਵਾਉਣੀ ਚਾਹਾਂਗਾ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਲਈ ਕੀ ਕਰਨਾ ਪਵੇਗਾ? ਕਲਗੀਧਰ ਪਾਤਸ਼ਾਹ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਗਜਾਉਣਾ ਪਵੇਗਾ। ਫਤਿਹ ਗਜਾਉਣ ਦੇ ਨਾਲ ਜਿੱਥੇ ਮਨ ਬਿਰਤੀ ਇਕਾਗਰ ਹੁੰਦੀ ਹੈ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗਦੀ ਹੈ, ਉੱਥੇ ਦੋ ਵਾਰ ਵਾਹਿਗੁਰੂ ਦਾ ਜਾਪ ਵੀ ਹੁੰਦਾ। ਤੇ ਵਾਹਿਗੁਰੂ ਦਾ ਜਾਪ ਉਹੀ ਕਰਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰੂ ਦੀ ਮਿਹਰ ਹੋ ਜਾਂਦੀ ਹੈ। ਸੋ ਇੱਕੋ ਵਾਰ ਕਹਿਣ ਦੇ ਉੱਤੇ ਫਤਿਹ ਦੇ ਸਿਮਰਨ ਦੇ ਵਿੱਚ ਜੁੜੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।